ਮੇਰੇ ਮੂੰਹ, ਹੁਣ ਪ੍ਰੋਡਕਸ਼ਨ ਦਾ ਕੰਮ ਸੀ, ਮੇਰੇ ਮੂੰਹ ਚੋਂ ਨਾ ਗਾਲ ਨਿਕਲ ਗਈ। ਗਾਲ ਨਿਕਲ ਗਈ ਤੇ ਭਰਾ ਮੇਰੇ ਨੇ ਵੱਟ ਕੇ ਮਾਰੀ ਮੇਰੇ ਕੰਨਾਂ ਦੇ ਪਿੱਛੋਂ। ਕਈ ਕਹਿਣ ਬਈ ਤੂੰ ਐਕਟਰ ਆ, ਤੂੰ ਫਲਾਣਾ ਵਾ, ਲੈ ਤੇਰੇ ਕਿੱਦਾਂ ਮਾਰਤੀ ਚਪੇੜ, ਸਾਰੀ ਬਰਾਦਰੀ ਬੈਠੀ ਆ। ਮੇਰੀ ਮਾਤਾ ਕਹਿੰਦੀ, ਮੇਰੇ ਰਿਲੇਟਿਵ ਹੀ ਸੀਗੇ, ਮੇਰੀ ਮਾਤਾ ਕਹਿੰਦੀ ਵੀ ਇਹਨੂੰ ਪੁੱਛੋ ਵੀ ਜੇ ਉਹ ਨਾ ਹੋਵੇ, ਜੇ ਉਹ ਨਾ ਹੋਵੇ, ਇਹ ਸਰਵਾਈਵ ਕਰ ਸਕਦਾ? ਤੁਹਾਡੇ ਹਿਸਾਬ ਦਾ ਐਕਟਰ ਆ। ਮੇਰੇ ਵਿਆਹ, ਸਵੇਰੇ ਬਰਾਤ ਚੜ੍ਹਨੀ ਮੇਰੀ, ਤੇ ਇੱਕ ਦਿਨ ਪਹਿਲਾਂ ਮੇਰੇ ਕੰਨਾਂ ਤੇ ਚਪੇੜ ਪਈ, ਹਨਾ? ਉਹ ਮੇਰੇ ਸਾਰੇ ਸਾਹਮਣੇ ਬੈਠੀ ਮੇਰੀ ਮਾਤਾ ਨੇ ਕਿਹਾ, ਮੇਰੀ ਮਾਤਾ ਕਹਿੰਦੀ, ਇਹਨਾਂ ਦੀਆਂ ਗੱਲਾਂ 'ਚ ਨਾ ਆ ਜਾਈਂ ਕਿਤੇ, ਇਹਨਾਂ ਦੀਆਂ ਗੱਲਾਂ 'ਚ ਨਾ ਆ ਜਾਈਂ। ਤੇਰੇ ਤੇ ਚਪੇੜ ਮਾਰਨ ਵਾਲਾ ਕੋਈ ਹੈਗਾ ਵਾ? ਤੇਰੇ ਤੇ ਕੋਈ, ਉਹਨੂੰ ਪੁੱਛ ਜਿਹਨੂੰ ਚਪੇੜ ਮਾਰਨ ਵਾਲਾ ਹੀ ਕੋਈ ਨਹੀਂ ਆ, ਉਹ ਕਿੰਨਾ ਤਰਸਦਾ ਹੋਊਗਾ ਕਿ ਮੈਨੂੰ ਵੀ ਕੋਈ ਕਹਿਣ ਵਾਲਾ ਹੋਵੇ। ਕਹਿੰਦੀ ਤੂੰ ਇਹ ਸੋਚ, ਇਹਨਾਂ ਦੇ ਚੱਕਰਾਂ 'ਚ ਨਾ ਪਈਂ, ਸਿੱਧੀ ਸਾਰਿਆਂ ਦੇ ਸਾਹਮਣੇ ਵੀ ਇਹਨਾਂ ਦੇ ਮਗਰ ਨਾ ਲੱਗ ਜਾਈਂ ਕਿਤੇ। ਉਹਨੂੰ ਪੁੱਛ ਕੇ ਵੇਖ ਜਿਹੜਾ ਕਈ